ਕਰਵਾ ਕੇ ਦਿਖਾਊਂਗਾ। ਵਾਹਿਗੁਰੂ ਕਰੇ ਸਾਡੀ ਪਾਰਟੀ ਦੀ ਅਗਲੀ ਸਰਕਾਰ ਬਣੇ। ਅਸੀਂ ਇੱਕ ਬਹੁਤ ਵੱਡਾ ਬਦਲਾਖੋਰੀ ਦੇ ਖਿਲਾਫ ਇੱਕ ਪੂਰਾ ਠੋਸ ਕਮਿਸ਼ਨ ਬਣਾਵਾਂਗੇ ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ ਦਾ। ਉਹਨੂੰ ਪੂਰਾ ਮੁਕੰਮਲ ਅਧਿਕਾਰ ਦਿਆਂਗੇ। ਅੰਗਰੇਜ਼ੀ ਚ ਕਹਿੰਦੇ ਨੇ ਕੁਆਸੀ ਜੁਡੀਸ਼ੀਅਲ ਪਾਵਰਸ, ਜਿਵੇਂ ਟ੍ਰਾਇਲ ਕੋਰਟ ਦੀਆਂ ਪਾਵਰਸ ਹੁੰਦੀਆਂ ਨੇ, ਜਿਵੇਂ ਕੋਈ ਅਦਾਲਤ ਕਿਸੇ ਗੁਨਾਹਗਾਰ ਨੂੰ ਸਜ਼ਾ ਸੁਣਾ ਸਕਦੀ ਆ। ਔਰ ਜਿਹੜੇ ਪੰਜਾਬ ਦੇ ਲੋਕਾਂ ਨੂੰ ਆਵਾਜ਼ ਦਿਆਂਗੇ, ਜਿਹੜੇ ਤੁਹਾਡੇ ਤੇ ਝੂਠੇ ਮੁਕੱਦਮੇ ਦਰਜ ਹੋਏ ਨੇ, ਆ ਜਾਓ, ਕੱਲੇ ਕੱਲੇ ਬੌਕਰ ਦੇ ਬੰਦੇ ਦੇ ਉੱਤੇ, ਮੰਤਰੀ ਸੰਤਰੀ ਵਿੱਚੇ, ਭਗਵੰਤ ਵਿੱਚੇ, ਕੇਜਰੀਵਾਲ ਦੇ ਉੱਤੇ ਉਲਟੇ ਮੁਕੱਦਮੇ ਦਰਜ ਕਰਕੇ ਦਿਖਾਵਾਂਗੇ। ਇਨਸਾਫ ਨਾਲ, ਇਨਸਾਫ ਨਾਲ ਕਹਿ ਰਿਹਾ, ਬੇਇਨਸਾਫੀ ਨਾਲ ਨਹੀਂ। ਕਿਉਂਕਿ ਜਿੱਦਾਂ ਫਰਜ਼ ਕਰੋ ਮੇਰੇ ਤੇ ਮੁਕੱਦਮਾ ਦਰਜ ਹੈ, ਮੈਨੂੰ ਪਤਾ ਕਿ ਕਿਹੜੇ ਕਿਹੜੇ ਸਾਜ਼ਿਸ਼ ਵਿੱਚ ਰਚੇ ਹੋਏ ਸੀ। ਇੱਥੇ ਸਾਰਿਆਂ ਨੂੰ ਪਤਾ ਕਿ ਜਿਹੜੇ ਜਿਹੜੇ ਬੰਦੇ ਨੇ ਮੁਕੱਦਮਾ ਦਰਜ ਕਰਾਇਆ, ਕਿਹੜੇ ਕਿਹੜੇ ਸਾਜ਼ਿਸ਼ ਖੋਰ ਨੇ। ਔਰ ਸਾਨੂੰ ਸੰਵਿਧਾਨ ਪਾਵਰਸ ਦਿੰਦਾ ਅੰਡਰ ਸੈਕਸ਼ਨ 182, 182 ਵਿੱਚ ਕਿ ਅਗਰ ਕੋਈ ਕਿਸੇ ਨੇ ਕਿਸੇ ਦੇ ਐਨਡੀਪੀਐਸ ਦਾ ਮੁਕੱਦਮਾ ਝੂਠਾ ਦਰਜ ਕਰਾਇਆ ਵਾ, ਅਗਰ ਉਹ ਝੂਠਾ ਸਾਬਤ ਹੁੰਦਾ ਤੇ 182 ਤੇ ਪਲੱਸ ਐਨਡੀਪੀਐਸ ਦੀਆਂ ਧਾਰਾਵਾਂ ਉਹਨਾਂ ਦੇ ਉੱਤੇ ਉਸੇ ਤਰ੍ਹਾਂ ਉਲਟ ਲੱਗਣਗੀਆਂ। ਤਾਂ ਕਰਕੇ ਇਹ ਕਰਨਾ ਜ਼ਰੂਰੀ ਇਸ ਕਰਕੇ ਆ ਕਿ ਮੁੜ ਕੇ ਕੋਈ ਪੁਲਿਸ ਵਾਲਾ ਕਿਸੇ ਦੇ ਕਹਿਣ ਦੇ ਉੱਤੇ ਕਿਸੇ ਤੇ ਗਲਤ ਪਰਚਾ ਦਰਜ ਨਾ ਕਰੇ। ਇਸ ਤਰ੍ਹਾਂ ਦੇ ਵੱਡੇ ਕਦਮ ਪੰਜਾਬ ਦੀ ਰਾਜਨੀਤਿਕ ਮਾਹੌਲ ਨੂੰ ਜੋ ਗੰਦਲਾ ਹੋ ਗਿਆ, ਉਹਨੂੰ ਠੀਕ ਕਰਨ ਵਾਸਤੇ ਸਾਨੂੰ ਚੁੱਕਣੇ ਪੈਣਗੇ। ਆਹ ਕਹਿੰਦੇ ਸੀ ਅਸੀਂ ਬੱਚਿਆਂ ਨੂੰ ਵਾਪਸ ਲੈ ਕੇ ਆਵਾਂਗੇ। ਮਾਹੌਲ ਹੈ ਪੰਜਾਬ ਦਾ ਬੱਚਿਆਂ ਨੂੰ ਵਾਪਸ ਲੈ ਕੇ ਆਉਣ ਵਾਲਾ? ਜਿਹੜੇ ਲੋਕਾਂ ਨੇ ਅੱਜ ਕਰਨਲ ਫੌਜੀ ਅਫਸਰ ਦੇ ਮੁੰਡੇ ਦੀ ਕੁੱਟਮਾਰ ਤੇ ਉਹਦੀ ਦੇਖ ਲਈ ਆ, ਆਪਣੇ ਬੱਚੇ ਬਾਹਰੋਂ ਕੈਨੇਡਾ, ਅਮਰੀਕਾ ਤੋਂ ਪੰਜਾਬ ਦੀ ਧਰਤੀ ਤੇ ਭੇਜਣਗੇ ਮੇਰੇ ਵੀਰੋ? ਇਸ ਲਈ ਬਹੁਤ ਕੁਝ ਪੰਜਾਬ ਦੇ ਵਿੱਚ ਬਦਲਣ ਦੀ ਲੋੜ ਹੈ। ਇਹਨਾਂ ਨੇ ਬਦਲਾਅ ਦਾ ਨਾਰਾ ਝੂਠਾ ਦਿੱਤਾ ਸੀ, ਇਹ ਬਦਲਾਅ ਨਹੀਂ ਸੀ, ਇਹ ਬਦਲੇ ਦੀ ਸਰਕਾਰ ਸੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਗੱਲਾਂ ਨੂੰ ਦਰੁਸਤ ਕਰਕੇ ਸੰਵਿਧਾਨ ਦਾ ਰਾਜ, ਜਿਵੇਂ ਰਾਹੁਲ ਗਾਂਧੀ ਕਹਿੰਦੇ ਨੇ ਕਿ ਅਸੀਂ ਕਨਸਟੀਟਿਊਸ਼ਨ ਦਾ ਰਾਜ ਬਹਾਲ ਕਰਨਾ, ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਫੋਟੋਆਂ ਤਾਂ ਟੰਗ ਲਈਆਂ, ਲੇਕਿਨ ਉਹਨੂੰ ਛਿੱਕੇ ਤੇ ਟੰਗਿਆ ਹੋਇਆ। ਸ਼ਹੀਦ ਭਗਤ ਸਿੰਘ ਦੀ ਗੱਲ ਇਨਕਲਾਬ ਦੀ ਤਾਂ ਬਦਲ ਲਈ, ਲੇਕਿਨ ਉਹਦੇ ਅਸੂਲਾਂ ਨੂੰ ਇਹਨਾਂ ਨੇ ਛਿੱਕੇ ਤੇ ਟੰਗਿਆ। ਕੱਲ੍ਹ ਕੇਜਰੀਵਾਲ ਮੀਟਿੰਗ ਕਰ ਰਿਹਾ ਸੀ ਦਿੱਲੀ, ਤੁਹਾਨੂੰ ਪਤਾ ਵਾ। ਭਗਵੰਤ ਮਾਨ ਗਿਆ ਉੱਥੇ ਚੇਨਈ ਦੇ ਵਿੱਚ ਕਿਸੇ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਲਈ। ਕੇਜਰੀਵਾਲ ਕੱਲੇ ਕੱਲੇ ਮਿਨਿਸਟਰ ਨੂੰ ਪੰਜਾਬ ਦੇ ਵਿੱਚ ਬੁਲਾ ਰਿਹਾ। ਦੇਖੋ ਕੀ ਹੋ ਰਿਹਾ ਵਾ। ਅਖੇ ਤੁਹਾਡਾ ਰਿਪੋਰਟ ਕਾਰਡ ਮੈਂ ਚੈੱਕ ਕਰਨਾ। ਉਹ ਜਿਹੜਾ ਬੰਦਾ ਆਪ ਹਾਰਿਆ ਵਾ, ਜਿਹੜਾ ਆਪ ਰਿਜੈਕਟਡ ਹੈ, ਆ ਸਿਸੋਦੀਆ ਉੱਥੋਂ ਹਰਾ ਕੇ ਆਇਆ, ਉਹ ਪੰਜਾਬ ਦਾ ਸਾਡਾ ਇੰਚਾਰਜ ਬਣਾਤਾ ਵਾ ਆਹ ਝਾੜੂ ਪਾਰਟੀ ਦਾ। ਉਹ ਮੰਤਰੀਆਂ ਨੂੰ ਸੱਦ ਕੇ ਮੀਟਿੰਗਾਂ ਲੈ ਰਿਹਾ। ਅੱਜ ਕੀ ਹਾਲਾਤ ਨੇ ਮੇਰੇ ਵੀਰੋ, ਭੈਣੋ, ਬਜ਼ੁਰਗੋ, ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਦਾ ਰਾਜ ਹੈ। ਅੱਜ ਪੰਜਾਬ ਦਾ ਚੀਫ ਸੈਕਟਰੀ ਪੰਜਾਬੀ ਨਹੀਂਗਾ, ਅੱਜ ਪੰਜਾਬ ਦਾ ਡੀਜੀਪੀ ਪੰਜਾਬੀ ਨਹੀਂਗਾ, ਅੱਜ ਪੰਜਾਬ ਦਾ ਫਾਈਨੈਂਸ਼ੀਅਲ ਐਡਵਾਈਜ਼ਰ ਪੰਜਾਬੀ ਨਹੀਂ ਹੈ। ਪਿੱਛੇ ਜਿਹੇ ਤੱਕ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਪੰਜਾਬੀ ਨਹੀਂ ਸੀਗੀ, ਤੁਹਾਡੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਪੰਜਾਬੀ ਨਹੀਂ ਹਨ। ਕਿਸ ਤਰ੍ਹਾਂ ਦਾ ਰਾਜ ਅਸੀਂ ਦੇ ਦਿੱਤਾ ਇਹਨਾਂ ਲੋਕਾਂ ਨੂੰ? ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ, ਦਸਮ ਪਿਤਾ, ਸਰਬੰਸ ਦਾਨੀ, ਉਸ ਦਾ ਫਲਸਫਾ ਚੱਲੇਗਾ। ਇੱਥੇ ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ, ਬਾਬਾ ਬੰਦਾ ਸਿੰਘ ਬਹਾਦਰ ਜਿਹਨੇ ਸਰਹੰਦ ਦੇ ਉਸ ਮੁਗਲ ਤਾਨਾਸ਼ਾਹ ਨਾਲ ਇੱਕ ਨਾ ਇੱਕ ਲੜਾਈ, ਉਹਦਾ ਰਾਜ ਚੱਲੇਗਾ ਇੱਥੇ। ਇੱਥੇ ਸੁੱਖਾ ਸਿੰਘ, ਮਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ। ਇੱਥੇ ਮਾਈ ਭਾਗੋ, ਭਾਈ ਜੈਤਾ ਜੀ, ਜਿਨ੍ਹਾਂ ਦੀਆਂ ਅਨਮੋਲ ਕੁਰਬਾਨੀਆਂ ਨੇ। ਇੱਥੇ ਇਸ ਤਰ੍ਹਾਂ ਦਾ ਜਿਹੜੇ ਸਾਧੂ ਸੰਤ ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਜਿਨ੍ਹਾਂ ਦੀ ਬਾਣੀ ਦਰਜ ਹੈ, ਭਾਈ ਕਬੀਰ ਸਾਹਿਬ ਦੀ, ਇਦਾਂ ਦੇ ਲੋਕਾਂ ਦੀ ਫਲਸਫੇ ਦੇ ਨਾਲ ਪੰਜਾਬ, ਮਹਾਰਾਜਾ ਰਣਜੀਤ ਸਿੰਘ, ਜਿਹੜੇ ਸਾਡੇ ਪੰਜਾਬ ਨੂੰ ਬਹੁਤ ਵੱਡਾ ਰਾਜ ਪਾਟ, ਇਨਸਾਫ ਪਸੰਦੀ ਦੇ ਰਾਜ, ਇੱਕ ਵੀ ਵਿਅਕਤੀ ਨੂੰ ਉਹਦੇ ਵਿੱਚ ਫਾਂਸੀ ਨਹੀਂ ਦਿੱਤੀ ਗਈ, ਇੱਕ ਵੀ ਵਿਅਕਤੀ ਨੂੰ। ਸਿੱਖਾਂ ਦੀ ਆਬਾਦੀ ਸਭ ਤੋਂ ਘੱਟ ਸੀ, ਸਭ ਤੋਂ ਜ਼ਿਆਦਾ ਮੁਸਲਮਾਨਾਂ ਦੀ ਆਬਾਦੀ, ਫਿਰ ਹਿੰਦੂ ਭਾਈਚਾਰੇ ਦੀ ਆਬਾਦੀ, ਸਿੱਖਾਂ ਦੀ ਸਭ ਤੋਂ ਘੱਟ ਆਬਾਦੀ, ਲੇਕਿਨ ਸਾਰੇ ਪੰਜਾਬ ਦੇ ਲੋਕਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਆਪਣਾ ਮਹਾਰਾਜਾ ਕਬੂਲਿਆ, ਕਿਉਂਕਿ ਉਹ ਇਨਸਾਫ ਪਸੰਦ ਸੀਗਾ। ਅਸੀਂ ਉਹਦੇ ਜਾਏ ਹਾਂ, ਅਸੀਂ ਉਹਨਾਂ ਲੋਕਾਂ ਦੇ ਪੁੱਤਰ ਹਾਂ। ਅਸੀਂ ਕਿਸੇ ਆ ਜਿਹਨਾਂ ਦੀਆਂ ਇਹ ਤਾਰੀਫਾਂ ਕਰਦੇ ਨੇ ਕੇਜਰੀਵਾਲ ਵਗੈਰਾ, ਅਸੀਂ ਇਹਨਾਂ ਦੇ, ਇਹ ਆਪਣੇ ਝਾੜੂ ਵਾਲੇ ਐਮਐਲਏ ਬਣਾ ਸਕਦੇ ਨੇ ਆਪਣਾ ਪਿਓ ਨੂੰ? ਨਾ, ਸਾਡਾ ਪਿਓ ਉਹੀ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੈ ਮੇਰੇ ਵੀਰੋ। ਇਸ ਲਈ ਸਿਧਾਂਤਕ ਗੱਲ ਨੂੰ ਪਹਿਲਾਂ ਸਮਝਣਾ ਚਾਹੀਦਾ ਕਿ ਸਾਡੇ ਤੇ ਰਾਜ ਕੌਣ ਕਰੇਗਾ ਔਰ ਇਹਨਾਂ ਲੋਕਾਂ ਨੂੰ ਸਾਡੇ ਤੇ ਰਾਜ ਕਰਨ ਦਾ ਅਧਿਕਾਰ ਐਵੇਂ ਜਜ਼ਬਾਤਾਂ 'ਚ ਆਣ ਕੇ ਵੋਟਾਂ ਪਾ ਕੇ ਆਪਾਂ ਨੂੰ ਨਹੀਂ, ਹਵਾ ਦੇ ਨਾਲ ਨਹੀਂ ਚੱਲ ਕੇ ਤੁਹਾਨੂੰ ਇੱਕ ਇੱਕ ਗੱਲ ਅੱਛੀ ਤਰ੍ਹਾਂ ਜਿਹੜੀ ਫੰਡਾਮੈਂਟਲ ਗੱਲਾਂ ਨੇ ਪੰਜਾਬ ਦੇ ਲੋਕਾਂ ਦੀਆਂ, ਉਹ ਸਮਝਣੀਆਂ ਚਾਹੀਦੀਆਂ। ਸਮਾਂ ਬਹੁਤ ਹੋ ਗਿਆ। ਤੁਸੀਂ ਸਾਰਿਆਂ ਨੇ ਬਹੁਤ, ਮੈਂ ਸਮਝਦਾ ਕਿ ਬਹੁਤ ਸਹਿਣਸ਼ੀਲਤਾ ਦਿਖਾਈ ਹੈ, ਬਹੁਤ ਲੰਬੇ ਸਮੇਂ ਤੋਂ ਤੁਸੀਂ ਸਾਰੇ ਬੈਠੇ ਹੋ। ਇੱਕ ਵਾਰ ਫਿਰ ਮੈਂ ਪ੍ਰਬੰਧਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਜਿਨ੍ਹਾਂ ਲੋਕਾਂ ਨੇ
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ
ਮੁਰਦਾਬਾਦ!
ਪੰਜਾਬ ਠੀਕ ਹੈ, ਛੋਟੀ ਨੁਕਤਾ ਸੁਣੋ।
ਉਹਨਾਂ ਦੇ ਨਾਲ ਪੂਰਾ ਮਾਨਸਾ ਦਾ ਜਿਹੜਾ ਸਾਡਾ ਪੁਰਾਣਾ ਕਾਂਗਰਸ ਦਾ ਧੜਾ ਪੂਰਾ ਗਰੁੱਪ ਆ, ਉਹਨਾਂ ਨੇ ਪੂਰੀ ਇਮਦਾਦ ਕਰਤੀ, ਸਮੇਤ ਸਰਦਾਰ ਬਲਕੌਰ ਸਿੰਘ ਜੀ, ਉਹਨਾਂ ਦੇ ਭਾਈ ਸਾਹਿਬ ਚਮਕੌਰ ਸਿੰਘ ਜੀ ਔਰ ਸਾਰੀ ਟੀਮ ਸਾਡੇ ਜ਼ਿਲ੍ਹੇ ਦੀ, ਜਿਹਦੇ 'ਚ ਸਾਡੇ ਨਾਜਰ ਸਿੰਘ ਜੀ ਐਕਸ ਐਮਐਲਏ ਔਰ ਨਾਲ ਸਾਰੀਆਂ ਹੋਰ ਇੰਪੋਰਟੈਂਟ ਸ਼ਖਸੀਅਤਾਂ, ਡਾਕਟਰ ਰਣਬੀਰ ਕੌਰ ਮੀਆਂ ਬੁਢਲਾਡਾ ਤੋਂ ਔਰ ਬੜੀਆਂ ਸਾਰਿਆਂ ਨੇ, ਮੈਂ ਕਿਸੇ ਦਾ ਨਾਮ ਰਹਿ ਨਾ ਜਾਵੇ, ਸਭ ਨੇ ਬੜਾ ਯੋਗਦਾਨ ਪਾਇਆ। ਅੱਜ ਦੇ ਸਮਾਗਮ ਵਿੱਚ ਸਾਡੇ ਨਾਲ ਅਲੋਕ ਸ਼ਰਮਾ ਜੀ, ਜਿਹੜੇ ਸਾਡੇ ਪੰਜਾਬ ਦੇ ਮਾਮਲਿਆਂ ਦੇ ਸੈਕਟਰੀ, ਆਲ ਇੰਡੀਆ ਕਾਂਗਰਸ ਇੰਚਾਰਜ ਨੇ, ਉਹ ਵੀ ਬਿਰਾਜਮਾਨ ਨੇ। ਸੋ ਬੇਸਿਕਲੀ ਅੱਜ ਮਕਸਦ ਸੀਗਾ ਕਿ ਅਸੀਂ ਆਪਣੇ ਇਸ ਕਿਸਾਨ ਵਿੰਗ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰਨਾ ਵਾ, ਕਿਉਂਕਿ ਅੱਜ ਕਿਸਾਨੀ ਦੇ ਨਾਲ ਜੋ ਅਨਿਆਏ ਹੋਇਆ ਵਾ, ਜਿਸ ਢੰਗ ਦੇ ਨਾਲ ਭਗਵੰਤ ਮਾਨ ਨੇ ਬੁਲਡੋਜ਼ਰ ਪੋਲਿਟਿਕਸ ਦਾ ਨਵਾਂ ਇੱਕ ਸ਼ੁਰੂ ਕਰਕੇ ਦੌਰ ਤੇ ਕਿਸਾਨਾਂ ਦੇ ਉਸ ਸ਼ੰਭੂ ਤੇ ਖਨੌਰੀ ਵਿੱਚ ਜਿਵੇਂ ਉੱਥੇ ਭੰਨ ਤੋੜ ਕੀਤੀ ਔਰ ਬੁਲਡੋਜ਼ਰ ਚਲਾ ਕੇ ਉਹਨਾਂ ਦਾ ਜਿਹੜਾ ਮੋਰਚਾ ਉਠਾਇਆ, ਉਹਦੀ ਨਿਖੇਧੀ ਕੀਤੀ ਅਸੀਂ। ਔਰ ਇਸ ਦੇ ਨਾਲ ਨਾਲ ਜੋ ਉਹਨਾਂ ਦੇ ਸਮਾਨ ਦੀ ਲੁੱਟ ਖਸੁੱਟ ਹੋਈ ਹੈ, ਉਹਦੇ 'ਚ ਮੈਂ ਸਮਝਦਾ ਕਿ ਪੁਲਿਸ ਬਹੁਤ ਵੱਡੇ ਪੱਧਰ ਤੇ ਜ਼ਿੰਮੇਵਾਰ ਹੈ ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨਾਮ ਆ ਰਹੇ ਨੇ, ਉਹਨਾਂ ਦੇ ਉੱਤੇ ਬਕਾਇਦਾ ਕ੍ਰਿਮੀਨਲ ਕੇਸਿਸ ਦਰਜ ਹੋਣੇ ਚਾਹੀਦੇ। ਨਾਲ ਨਾਲ ਜਿਹੜੀ ਇਹ ਦਲੀਲ ਦੁਬਾਰਾ ਦੁਬਾਰਾ ਭਗਵੰਤ ਮਾਨ ਤੇ ਉਹਨਾਂ ਦੇ ਚੇਲੇ ਬਾਲਕੇ ਦੇ ਰਹੇ ਨੇ ਕਿ ਜੀ ਅਸੀਂ ਕਿਸਾਨਾਂ ਦੇ ਨਾਲ ਆ, ਲੇਕਿਨ ਕਿਸਾਨ ਜਾ ਕੇ ਆਪਣਾ ਦਿੱਲੀ ਅੰਦੋਲਨ ਕਰਨ, ਉਹ ਦਿੱਲੀ ਜਾਣ ਕਿਵੇਂ? ਉਹ ਦਿੱਲੀ ਹੀ ਜਾਣਾ ਚਾਹੁੰਦੇ ਸੀ। ਜਦੋਂ ਸ਼ੰਭੂ ਪਹੁੰਚੇ ਨੇ ਤੇ ਉੱਥੇ ਕੰਧ ਕਿਹਨੇ ਖੜੀ ਕੀਤੀ? ਦੀਵਾਰ ਹਰਿਆਣਾ ਦੀ ਸਰਕਾਰ ਨੇ। ਸਾਡੇ ਘੱਗਰ ਦੇ ਦਰਿਆ ਦੇ ਉੱਤੇ ਪੂਰਾ ਜਿਹੜਾ ਬੈਰੀਕੇਡਿੰਗ ਕਿਹਨੇ ਕੀਤੀ ਆ? ਹਰਿਆਣਾ ਸਰਕਾਰ ਨੇ। ਸਾਡੇ ਨੌਜਵਾਨਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਅੱਥਰੂ ਗੈਸ ਮਾਰੇ, ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਪੰਜਾਬ ਪੁਲਿਸ ਮੂਕ, ਪੰਜਾਬ ਸਰਕਾਰ ਮੂਕ ਦਰਸ਼ਕ ਬਣੀ ਰਹੀ ਹੈ। ਤੇ ਇਹ ਜਾਣਗੇ ਤਾਂ ਕਿਵੇਂ ਦਿੱਲੀ? ਇਹਨਾਂ ਦਾ ਤਾਂ ਐਲਾਨ ਸਿੱਧਾ ਸਿੱਧਾ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਰਾਮਲੀਲਾ ਮੈਦਾਨ ਦੇ ਵਿੱਚ ਜਾ ਕੇ ਆਪਣਾ ਗੱਲ ਕਰਨੀ ਹੈ। ਸੋ ਇਹਨਾਂ ਦੀ ਦਲੀਲ ਜਿਹੜੀ ਆ, ਉਹ ਝੂਠੀ ਆ ਔਰ ਮੈਂ ਸਮਝਦਾ ਕਿ ਇਹਦੇ ਚ ਭਗਵੰਤ ਮਾਨ ਦਾ ਬਹੁਤ ਵੱਡਾ ਕਸੂਰ ਆ। ਸਾਰੇ ਅੰਦੋਲਨ ਨੂੰ ਖੁਰਦ-ਬੁਰਦ ਇਸ ਨੇ ਇਕੱਲੇ ਨੇ ਕੀਤਾ ਵਾ ਕੇਜਰੀਵਾਲ ਦੇ ਕਹਿਣ ਤੇ, ਔਰ ਕੇਜਰੀਵਾਲ ਨੂੰ ਦਬਕਾ ਮਾਰਿਆ ਬੀਜੇਪੀ ਦੀ ਸਰਕਾਰ ਨੇ, ਕਿਉਂਕਿ ਉਹਨਾਂ ਦੇ ਸ਼ਰਾਬ ਦੇ ਘੁਟਾਲੇ ਤੋਂ ਬਾਅਦ ਇੱਕ ਤੋਂ ਇੱਕ ਘੁਟਾਲਾ ਵਾ। 1300 ਕਰੋੜ ਰੁਪਏ ਦਾ ਜਿਹੜਾ ਮਨੀਸ਼ ਸਿਸੋਡੀਆ, ਸਤਿੰਦਰ ਜੈਨ ਦਾ ਘੁਟਾਲਾ ਸਾਹਮਣੇ ਆ ਗਿਆ, ਕਲਾਸਰੂਮ, ਔਰ ਉਸ ਤੋਂ ਬਾਅਦ ਸ਼ੀਸ਼ ਮਹਿਲ ਦਾ ਘੁਟਾਲਾ ਜਿਹੜਾ ਸੀਪੀਡਬਲਯੂਡੀ ਨੇ ਰਿਪੋਰਟ ਦਿੱਤੀ ਹੋਈ ਹੈ, ਜਿਹੜਾ ਪਤਾ ਕੇਜਰੀਵਾਲ ਨੂੰ ਕਿ ਮੇਰੇ ਤੇ ਮੁਕੱਦਮਾ ਦਰਜ ਹੋ ਕੇ ਮੈਨੂੰ ਦੁਬਾਰਾ ਜੇਲ੍ਹ ਜਾਣਾ ਪਵੇਗਾ। ਇਹ ਬੀਜੇਪੀ ਤੋਂ ਡਰਦਿਆਂ ਨੇ ਬੀਜੇਪੀ ਦਾ ਹੁਕਮ ਪੰਜਾਬ ਦੇ ਵਿੱਚ ਲਾਗੂ ਕੀਤਾ। ਇੱਥੋਂ ਇੱਕ ਤਾਂ ਗੱਲ ਇਹ ਵੀ ਸਿੱਧ ਹੋ ਗਈ ਕਿ ਸਿਧਾਂਤਕ ਤੌਰ ਤੇ ਆਮ ਆਦਮੀ ਪਾਰਟੀ ਔਰ ਭਾਰਤੀ ਜਨਤਾ ਪਾਰਟੀ ਇਹ ਇੱਕ ਸਿੱਕੇ ਦੇ ਦੋ ਪਹਿਲੂ ਨੇ।